ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਸਾਜਨਾ ਦਿਵਸ ਜੋ ਹਰ ਸਾਲ ਦੇ ਗੁਰਦੁਆਰਾ ਸਾਹਿਬ ਪਾਸ਼ੀ ਨਵੀਂ ਬਹਾਦਰਗੜ ਵਿਖੇ ਬਣਾਇਆ ਜਾ ਰਿਹਾ ਇਹ ਸਾਲ ਵੀ ਇਹ ਦਿਹਾੜਾ ਮਨਾਉਣ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ ਸਾਡੀ ਮੈਨੇਜਮੈਂਟ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜੋ ਪ੍ਰਬੰਧ ਕੀਤੇ ਜਾ ਰਹੇ ਆ ਉਹ ਬੜੇ ਅਚੇਚੇ ਤੌਰ ਤੇ ਵਧੀਆ ਪ੍ਰਬੰਧ ਕੀਤੇ ਗਏ ਆ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰਾਂਥੀ ਕਹਿੰਦੇ ਉਤਾਰ ਸਿੰਘ ਹੋਰਾਂ ਨੇ ਮੈਨੇਜਰ ਸਰਦਾਰ ਸਰਜੀਤ ਸਿੰਘ ਹੋਰਾਂ ਨੇ ਤੇ ਖਾਸ ਤੌਰ ਤੇ ਸਾਡੇ ਅੰਦਰ ਕਮੇਟੀ ਮੈਂਬਰ ਜਰਦਾ ਜਨਵੇਤ ਸਿੰਘ ਜੀ ਲਾਚਰੂ ਚੇਚੇ ਤੌਰ ਤੇ ਧਿਆਨ ਲੇ ਕੇ ਪਿਛਲੇ ਦਿਨਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਉਹਨੂੰ ਨਵੀਨੀਕਰਨ ਕੀਤਾ ਬਹੁਤ ਸੁੰਦਰ ਢੰਗ ਦੇ ਨਾਲ ਸਜਾਇਆ ਗਿਆ ਤੇ ਪਿਛਲੇ ਦਿਨੀ ਵਿਸ਼ੇਸ਼ ਤੌਰ ਤੇ ਦੀਵਾਨ ਹਾਲ ਜੋ ਅਚੇਚੇ ਤੌਰ ਤੇ ਜਿਹਨੂੰ ਏਸੀ ਦਾ ਰੂਪ ਦਿੱਤਾ ਗਿਆ ਤੇ ਅੰਦਰੋਂ ਨਵੀਨੀਕਰਨ ਕਰਕੇ ਬਹੁਤ ਹੀ ਸੁੰਦਰ ਢੰਗ ਨਾਲ ਸਜਾਇਆ ਗਿਆ ਇੱਕ ਵੱਡੇ ਅਪਰਾਲੇ ਮੈਂ ਸਭ ਨਾਲ ਜੋ ਸੰਗਤਾਂ ਦੀ ਸੁਹੂਲਤ ਵਾ ਤੇ 20 ਬਾਥਰੂਮ ਬੜਾਏ ਗਿਆ 10 ਲੇਡੀਜ਼ ਵਾਸਤੇ 10 ਜੈੱਟਸ ਵਾਸਤੇ ਇੱਕ ਵੱਡੇ ਅਪਰਾਲੇ ਨੇ ਪ੍ਰਬੰਧ ਦੇ ਮੈਂ ਪ੍ਰਬੰਧਤਾ ਧੰਨਵਾਦ ਵੀ ਕਰਦਾ हूं ਵਿਸ਼ੇਸ਼ ਤੌਰ ਤੇ ਮੈਨੇਜਰ ਸਾਹਿਬ ਦਾ ਖਾਸ ਕਰਕੇ ਗਰੀ ਉਤਾਸ ਕੇ ਬੋਲ ਰਿਹਾ ਤਾਂ ਤੇ ਨਾਲ ਦੀ ਨਾਲ ਬੇਨਤੀ ਕਰਦਾ ਸੰਗਤਾਂ ਨੂੰ ਕਿ ਜੋ ਖਾਲਸਾ ਸਾਜਨਾ ਦਿਵਸ ਹਰ ਸਾਲ ਆਪਾਂ ਮਨਾਉਂਦੇ ਆ ਉਹ ਤਗੜੇ ਹੋ ਕੇ ਆਪਾਂ ਇਹ ਹਾਜ਼ਰੀ ਭਰੀਏ ਗੁਰੂ ਦੇ ਨਤਮਸਤਕ ਹੋਈਏ ਕਿਉਂਕਿ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਨੇ 1699 ਵਿੱਚ ਖਾਲਸਾ ਨੂੰ ਖਾਲਸੇ ਨੂੰ ਸਾਜਣਾ ਰੂਪ ਦੇ ਵਿੱਚ ਬਣਾ ਬਣਾਇਆ ਤੇ ਖਾਲਸਾ ਜਦੋਂ ਸਾਜਿਆ ਗਿਆ ਉਹ ਕੌਮ ਜੋ ਸੁੱਤੀ ਪਈ ਸੀ ਉਹਨੂੰ ਜਗਾਇਆ ਤੇ ਇੱਕ ਰੂਹ ਜਿਹੜੀ ਸੀ ਉਹ ਪ੍ਰਵੇਸ਼ ਕੀਤੀ ਨਮਾਣੀ ਲੋਕਾਂ ਦੇ ਵਿੱਚ ਤੇ ਖਾਲਸਾ ਦਾ ਰੂਪ ਦੇ ਕੇ ਲੋਕਾਂ ਨਾਲ ਲੜਨ ਵਾਸਤੇ ਉਹਨਾਂ ਜੋ ਜਾਵਰ ਲੋਕ ਸੀ ਉਹਨਾਂ ਨਾਲ ਲੜ ਲਈ ਤਿਆਰ ਕੀਤਾ ਸੋ ਆਓ ਤਗੜੇ ਹੋ ਕੇ ਆਪਾਂ ਇਹ ਖਾਲਸਾ ਸਾਜ ਦਾ ਦਿਵਸ ਨੂੰ ਮਨਾਉਣਾ ਕਰੀਏ ਤੇ ਨੌਵੀਂ ਪਾਸ਼ੀ ਗੁਰਦੁਆਰਾ ਸਾਹਿਬ ਬਾਦਰਾਗੜ ਵਿਖੇ ਵੱਡੀ ਗਿਣਤੀ ਵਿੱਚ ਪੁੱਜ ਕੇ ਗੁਰੂ ਦੇ ਨਾਮ ਦਾ ਮਸਤਕ ਹੋਈਏ ਮੈਂ ਵੀ ਅਪੀਲ ਕਰਦਾ ਕਿ ਜੋ ਸ਼੍ਰੀ ਕਾਲਤਾ ਸਾਹਿਬ ਦੇ ਮਾਨਯੋਗ ਜਥੇਦਾਰ ਗੰਨੀ ਰਗਵੀਰ ਸਿੰਘ ਹੋਰਾਂ ਨੇ ਪਿਛਲੇ ਦਿਨੀ ਉਦੇਸ਼ ਕੀਤਾ ਸਾਨੂੰ ਖਾਲਸਾ ਹਰ ਉਹ ਸਿੱਖ ਆਪਣੇ ਘਰ ਦੇ ਉੱਪਰ ਖਾਲਸਾ ਝੰਡਾ ਜਿਹੜਾ ਵਾ ਉਹਨੂੰ ਲਹਿਰਾਵੇ ਤਾਂ ਕਿ ਇੱਕ ਮਾਹੌਲ ਸਿਰਜਿਆ ਜਾਵੇ ਕਿ ਜੋ ਸਾਡੇ ਨਾਲ ਵਧੇਕੀਆਂ ਸੈਂਟਰ ਸਰਕਾਰ ਕਰ ਰਹੀ ਹੈ ਮੌਕੇ ਦੀ ਸਰਕਾਰ ਕਰ ਰਹੀ ਹੈ ਜਾਂ ਹੋਰ ਅਜਈਆਂ ਸ਼ਕਤੀਆਂ ਜੋ ਖਾਲਸਾ ਪੰਥ ਨੂੰ ਖੇਰੂ-ਖੇਰੂ ਕਰਨਾ ਚਾਹੁੰਦੇ ਆ ਉਨ੍ਹਾਂ ਦੇ ਖਿਲਾਫ ਇੱਕ ਮਹਮ ਛੜੀ ਜਾ ਸਕੇ ਤਾਂ ਕਿ ਖਾਲਸਾ ਜਿਹੜਾ ਉਹ ਜਾਗੇ ਵੀ ਸਾਡੇ ਨੌਜਵਾਨ ਖਾਸ ਕਰਕੇ ਜਿਹੜੇ ਸੁੱਤੇ ਪਏ ਮੈਂ ਕਹਿ ਸਕਦਾ ਵਾਂ ਉਹਨਾਂ ਨੂੰ ਇੱਕ ਪ੍ਰੇਰਨਾ ਦੇਣ ਵਾਸਤੇ ਖਾਲਸੇ ਦਾ ਰੂਪ ਦਿਖਾਉਣ ਵਾਸਤੇ ਹਰ ਘਰ ਦੇ ਉੱਤੇ ਨਿਸ਼ਾਨ ਕੇਸਰੀ ਨਿਸ਼ਾਨ ਸਾਬ ਚਲਾਈ ਜਾਣ ਇਹ ਅਪੀਲ ਜੋ ਕੀਤੀ ਗਈ ਆ ਸਿੰਘ ਸਾਹਿਬ ਗਿਆਨੀ ਰੰਗਵੇਦ ਸਿੰਘ ਉਹਨਾਂ ਮੈਂ ਵੀ ਚੇਚੇ ਤੌਰ ਤੇ ਸਾਡੇ ਅੰਦਰ ਕਮੇਟੀ ਮੈਂਬਰ ਸਰਦਾਰ ਜਸਵੀਰ ਸਿੰਘ ਲਾਸ਼ਪੁਰ ਸਾਹਿਬ ਅਸੀਂ ਸਖਤਾਂ ਨੂੰ ਅਪੀਲ ਕਰਦੇ ਆਂ ਵੀ ਆ ਉਹ ਤਗੜੇ ਹੋ ਕੇ ਆਉਣ ਵਾਲੀ ਕੱਲ 13 ਤਰੀਕ ਨੂੰ ਵਿਸਾਖੀ ਵਾਲੇ ਦਿਨ ਹਰ ਘਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਝੁਲਣਾ ਚਾਹੀਦਾ ਹੈ ਤਾਂ ਜੋ ਸਰਕਾਰ ਨੂੰ ਅਸੀਂ ਦੱਸ ਸਕੀਏ ਆਪਣੇ ਹੱਕਾਂ ਦੀ ਮੰਗ ਜਿਹੜੀ ਆ ਉਹਨੂੰ ਉਠਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਖਾਲਸਾ ਸਾਜਣਾ ਦਿਖਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਤੇ ਕਿਸ ਤਰ੍ਹਾਂ ਦਾ ਸੰਗਤਾਂ ਨੂੰ ਸੰਦੇਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਭਾਤਮਕੀ ਮੌਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਵੱਲੋਂ ਦਿਵਾਈ ਹੋਈ ਮਰਿਆਦਾ ਖਾਲਸਾ ਪੰਥ ਦੀ ਸਾਜਣਾ ਗੁਰਦੁਆਰਾ ਸਾਹਿਬ ਪਾਤਸ਼ਾਹੀ 9ਵੀਂ ਭਾਦਗੜ੍ਹ ਸਾਹਿਬ ਵਿਖੇ ਹਰ ਸਾਲ ਸਰਦਾਂ ਪਾਵਨਾ ਸਤਕਾਰ ਦੇ ਨਾਲ ਵਿਸਾਖੀ ਦਾ ਦਿਹਾੜਾ ਖਾਲਸਾ ਸਾਜਣਾ ਦਿਵਸ ਮਨਾਇਆ ਜਾਂਦਾ ਹੈ ਵਿਸ਼ੇਸ਼ ਤੌਰ ਤੇ ਪੰਜ ਪਿਆਰੇ ਸਹਿਬਾਨ ਖੰਡੇ ਬਾਟੇ ਦੀ ਪਹੁੰਚ ਤਿਆਰ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਸੰਗਤਾਂ ਨੂੰ ਸ਼ਕਾਇਆ ਜਾਂਦਾ ਹੈ ਇਸ ਮੌਕੇ ਗੁਰਦੁਆਰਾ ਸਾਹਿਬ ਦੇ ਸੂਚੇ ਪ੍ਰਬੰਧ ਵੱਲੋਂ ਜਥੇਦਾਰ ਸਰਦਾਰ ਜਨੈਨ ਸਿੰਘ ਦੀ ਕਰਤਾਰਪੁਰ ਮੈਂਬਰ ਸ਼ਾਹ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਰਦਾਰ ਜਸ਼ਮੀਲ ਸਿੰਘ ਦੀ ਲਾਛੜੂ ਪ੍ਰਾਇਟੀ ਮੈਂਬਰ ਸ਼ਾਹ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਦੀ ਤਾਮੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦੁਆਰਾ ਸਾਹਿਬ ਦੇ ਇਸ ਮੈਸਾਖੀ ਦੇ ਵਿਹਾੜੇ ਤੇ ਸੂਚੇ ਪ੍ਰਬੰਧ ਜਿਹੜੇ ਹਾਲ ਕੋ ਮੁਕੰਮਲ ਕਰ ਲਏ ਗਏ ਹਨ ਉਪਰੰਤ ਸੰਗਤਾਂ ਨੂੰ ਅਪੀਲ ਹੈ ਆਓ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੇ ਪਾਵਨ ਚਰਨ ਛੋਪਾ ਪ੍ਰਾਪਤ ਅਸਥਾਨ ਸਤਿਗੁਰਾਂ ਦੇ ਪਾਵਨ ਚਰਣਾ ਦੀ ਧੂਰ ਮस्तक ਨੂੰ ਲਾਉਂਦਿਆਂ ਹੋਇਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੀਆਂ ਅਸੀਸਾਂ ਪ੍ਰਾਪਤ ਕਰਕੇ ਜਿਹੜੇ ਪ੍ਰਾਣੀ ਅਜੇ ਤੱਕ ਖਾਲਸਾ ਪੰਥ ਵੀ ਸ਼ਾਮ ਨਹੀਂ ਹੋਏ ਅਜੇ ਤੱਕ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਵੁ ਪ੍ਰਾਪਤ ਨਹੀਂ ਕੀਤੀ ਆਓ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੇ ਅਸਥਾਨ ਤੇ ਪੰજા ਪਿਆਰਿਆ ਕੇ ਕੇ ਸ਼ੋਰ ਕਰਕੇ ਗੁਰੂ ਕੇ ਜਹਾਜੇ ਚੜੀਏ ਖਾਲਸਾ ਪੰਥ ਵੀ ਸ਼ਾਮਲ ਹੋਈਏ ਸਰਬਤ ਸੰਗਤਾਂ ਨੂੰ ਬੇਨਤੀ ਹੈ ਸਰਦਾ ਭਾਵਨਾ ਸਤਕਾਰ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦੀ ਧਾਰੀ ਕਰਕੇ ਪਾਵਨ ਸਥਾਨ ਦੀ ਚਰਨ ਤਪੋ ਮੰਨਣ ਲੱਗਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ